ਨਹੀਂ ਦੇਖੋ, ਹੁਣ ਇਹਨੂੰ ਢਾਈ ਸਾਲ ਹੋਣੇ, ਢਾਈ ਸਾਲ ਦੇ ਵਿੱਚ ਸੱਤਰ ਸਾਲ ਦਾ ਗੰਦ ਪਿਆ ਥੋੜ੍ਹਾ ਨਿਕਲ ਜੂਗਾ।
ਇੱਥੋਂ ਪੰਜ ਕਿਲੋਮੀਟਰ ਨਦੀ ਪੈਂਦੀ ਹੈ ਜੋ ਟੁੱਟ ਕੇ ਆ ਜਾਂਦੀ, ਪਾਣੀ ਵੜ ਜਾਂਦਾ ਪਿੰਡਾਂ 'ਚ ਜਾ ਕੇ।
ਕੁਝ ਬਣੂਗਾ ਅੰਮ੍ਰਿਤਪਾਲ ਦਾ?
ਨਹੀਂ, ਐ ਤਾਂ ਸਿੱਧੂ ਮੂਸੇਵਾਲੇ ਦੇ ਮਗਰ ਬਹੁਤ ਦੁਨੀਆ ਭੱਜੀ ਨੱਠੀ ਫਿਰਦੀ ਸੀ, ਬਣਾ ਦੋ ਵੀ ਨਹੀਂ ਹੈਗਾ।
ਕੋਈ ਮੁਆਵਜ਼ਾ ਨਹੀਂ, ਕੋਈ ਆਇਆ ਨਹੀਂ ਸਾਡੇ ਕੋਲ। ਗੜੇ ਪੈ ਜਾਣ, ਕੋਈ ਪਾਣੀ ਆ ਜਾਵੇ, ਕੋਈ ਖੜਦਾ ਹੀ ਨਹੀਂ ਸੀ ਆ ਕੇ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਅਖਾੜਾ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ। ਗੱਲ ਕਰਾਂਗੇ ਹਲਕਾ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ, ਜਿੱਥੇ ਪਹੁੰਚੇ ਹਾਂ ਉੱਥੋਂ ਦੇ ਪਿੰਡ ਮਕੜੌਨਾ ਕਲਾਂ ਦੇ ਵਿੱਚ, ਜਿੱਥੇ ਵੱਖ-ਵੱਖ ਲੋਕ ਸਾਨੂੰ ਇੱਥੇ ਸੱਥ ਵਿੱਚ ਨਜ਼ਰ ਆਏ। ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਹੈ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਜਾਂ ਇਲਾਕੇ ਦੀਆਂ ਸਮੱਸਿਆਵਾਂ ਕੀ ਨੇ। ਅੰਕਲ ਜੀ, ਕੀ ਨਾਮ ਹੈ ਜੀ?
ਗੁਰਮੇਲ ਸਿੰਘ।
ਅੰਕਲ ਜੀ, ਤੁਹਾਡੇ ਸਾਰੇ ਉਮੀਦਵਾਰ ਚੋਣ ਮੈਦਾਨ 'ਚ ਨੇ, ਕਿਹੜਾ ਪਸੰਦ ਆਇਆ ਫਿਰ?
ਅਸੀਂ ਆਮ ਆਦਮੀ ਨੂੰ।
ਠੀਕ ਹੈ।
ਹਾਂਜੀ।
ਉਹ ਕਿਉਂ?
ਸਾਡੇ ਕੰਮ ਵਧੀਆ ਕਰਿਆ ਜੀ ਉਹਨਾਂ ਨੇ ਹੁਣ ਆ ਕੇ।
ਹੂੰ।
ਹਾਂਜੀ।
ਜਿਹੜੇ ਪਿਛਲੇ ਸੀਗੇ ਉਹਨਾਂ ਨੇ ਨਹੀਂ ਸੀ ਕਰਿਆ?
ਨੇ ਕੰਮ ਨਹੀਂ ਕੀਤਾ ਜੀ ਸਾਡਾ ਵਧੀਆ।
ਠੀਕ ਹੈ।
ਸਾਨੂੰ ਲਾਈਟ ਦੀ ਇੰਨੀ ਸਮੱਸਿਆ ਆਉਂਦੀ ਸੀ, ਸਾਨੂੰ ਫਸਲ ਦੇ ਪੈਸੇ ਨਹੀਂ ਤੇ ਸਹੀ ਟਾਈਮ ਨਾਲ ਆਉਂਦੇ ਜੀ, ਗੰਨੇ ਦੀ ਪੇਮੈਂਟ ਨਹੀਂ ਸਾਨੂੰ ਮਿਲਦੀ ਦੋ ਦੋ ਸਾਲ ਜੀ, ਪਾਣੀ ਦੀ ਬਹੁਤ ਸਮੱਸਿਆ ਤੇ ਜੀ, ਕੋਈ ਰੋਕ ਬੰਨ ਨਹੀਂ ਲਾਇਆ ਉਹਨਾਂ ਨੇ ਚੰਗੀ ਤਰ੍ਹਾਂ।
ਅੱਛਾ।
ਹਾਂ, ਕੋਈ ਵੀ ਮਤਲਬ ਵਧੀਆ ਕੰਮ ਨਹੀਂ ਕੀਤਾ ਜੀ ਸਾਡਾ।
ਤੁਹਾਡੇ ਤਾਂ ਮੈਨੂੰ ਲੱਗਦਾ ਇੱਧਰ ਪਾਣੀ ਵੀ ਆ ਜਾਂਦਾ ਨਾ?
ਹਾਂਜੀ, ਪਾਣੀ ਆ ਜਾਂਦਾ ਜਾਂ ਨਦੀਆਂ ਚੱਲਦੀਆਂ ਸਾਡੇ ਲਾ ਕੇ। ਇੱਥੋਂ ਪੰਜ ਕਿਲੋਮੀਟਰ ਨਦੀ ਪੈਂਦੀ ਹੈ ਜੋ ਟੁੱਟ ਕੇ ਆ ਜਾਂਦੀ, ਪਾਣੀ ਵੜ ਜਾਂਦਾ ਪਿੰਡਾਂ 'ਚ ਜਾ ਕੇ। ਹਾਂਜੀ।
ਜਿਵੇਂ ਫਸਲਾਂ ਖਰਾਬ ਹੋ ਜਾਂਦੀ ਸੀ, ਮੁਆਵਜ਼ਾ ਵਗੈਰਾ ਮਿਲਦਾ ਰਿਹਾ?
ਨਹੀਂ ਜੀ ਨਹੀਂ, ਸਾਨੂੰ ਕੋਈ ਮੁਆਵਜ਼ਾ ਨਹੀਂ, ਕੋਈ ਆਇਆ ਨਹੀਂ ਸਾਡੇ ਕੋਲ। ਗੜੇ ਪੈ ਜਾਣ, ਕੋਈ ਪਾਣੀ ਆ ਜਾਵੇ, ਕੋਈ ਖੜਦਾ ਹੀ ਨਹੀਂ ਸੀ ਆ ਕੇ ਜੀ, ਖਬਰ ਵੀ ਨਹੀਂ ਲੈਂਦਾ ਸੀ।
ਮੌਜੂਦਾ ਸਰਕਾਰ ਖੜੀ ਹੈ?
ਮੌਜੂਦਾ ਸਰਕਾਰ ਨੇ ਬਹੁਤ ਸਾਥ ਦਿੱਤਾ ਜੀ ਸਾਡਾ। ਹਾਂ, ਸਾਨੂੰ ਕੋਈ ਲਾਈਟ ਦੀ ਕਮੀ ਨਹੀਂ ਆਈ। ਜਿੱਦਾਂ ਜਿੱਦਾਂ ਉਹਨਾਂ ਨੇ ਕਿਹਾ ਤਾਂ ਵੀ ਸਵੇਰੇ ਜਾ ਕੇ ਮੋਟਰ ਦਾ ਬਟਨ ਦਬਾ ਲਿਓ, ਸ਼ਾਮ ਨੂੰ ਆਪਣੀ ਉਂਗਲ ਨਾਲ ਉਸ ਨਾਲ ਬੰਦ ਕਰਾਂਗੇ, ਇਸੇ ਤਰ੍ਹਾਂ ਸਾਡਾ ਸੀਜ਼ਨ ਧਾਨ ਦਾ ਲੰਘਿਆ। ਕਣਕ 'ਚ ਸਾਨੂੰ ਬਿਲਕੁਲ ਪ੍ਰੋਬਲਮ ਨਹੀਂ ਆਈ। ਪੈਸੇ ਸਾਡੇ ਅੱਜ ਅਸੀਂ ਮੰਡੀ 'ਚ ਗਏ ਹਾਂ, ਤੀਜੇ ਦਿਨ ਮੈਸੇਜ ਸਾਡੇ ਅਕਾਊਂਟ 'ਚ ਆ ਜਾਂਦਾ ਸੀ।
ਠੀਕ ਹੈ। ਇੱਕ ਤੁਹਾਡੇ ਜਿਹੜੇ ਸਾਬਕਾ ਸੀਐਮ ਨੇ, ਉਹ ਵੀ ਇੱਧਰ ਦੀ ਸੀ ਹਨਾ, ਚਰਨਜੀਤ Channi, ਉਹਨਾਂ ਨੇ ਕੁਝ ਕਰਿਆ ਤਿੰਨ ਮਹੀਨੇ 'ਚ?
ਨਹੀਂ, ਪਹਿਲਾਂ ਮੁੱਖ ਮੰਤਰੀ ਰਹੇ ਉਦੋਂ ਤਾਂ ਨਹੀਂ ਹੋਇਆ ਜੀ, ਪਹਿਲਾਂ ਐਮ ਐਲ ਏ ਹੈਗੇ ਸੀ ਨਾ, ਉਦੋਂ ਸਾਡੇ ਕੰਮ ਉਹਨਾਂ ਨੇ ਵਧੀਆ ਕਰੇ ਆ ਜੀ।
ਠੀਕ ਹੈ।
ਹਾਂਜੀ, ਜਦੋਂ ਮੰਤਰੀ ਸੀ ਸਾਡੇ ਚਮਕੌਰ ਹਲਕੇ ਤੋਂ, ਚਮਕੌਰ ਸਾਹਿਬ ਤੋਂ ਐਮ ਐਲ ਏ ਸਾਹਿਬ, ਉਸ ਤਰ੍ਹਾਂ ਉਹਨਾਂ ਨੇ ਦਸ ਸਾਲ ਸਾਡਾ ਵਧੀਆ ਕੰਮ ਕਰਿਆ ਜੀ। ਹਾਂਜੀ।
ਤੁਸੀਂ ਜਾਂਦੇ ਸੀ, ਸੁਣਦੇ ਸੀ ਗੱਲ?
ਹਾਂ, ਜਾਂਦੇ ਸੀ, ਸਾਡੀ ਪਿੰਡ ਦੀ ਗੱਲ ਸੁਣਦੇ ਸੀ, ਕੋਈ ਦੁੱਖ ਤਕਲੀਫ ਸਾਨੂੰ ਤੀ ਸਾਡਾ ਹੱਲ ਕਰਦੇ ਸੀ। ਹਾਂਜੀ, ਉਰੇ ਆਉਂਦੇ ਸੀ ਨਾਨਕਿਆਂ ਜੀ ਉਹਨਾਂ ਦੇ।
ਅੱਛਾ।
ਹਾਂਜੀ।
ਤੁਹਾਡੇ ਪਿੰਡ?
ਹਾਂਜੀ।
ਚਰਨਜੀਤ Channi ਦੇ?
ਹਾਂਜੀ, ਸਾਲ ਬਾਅਦ ਆਉਂਦੇ ਸੀ ਇੱਥੇ, ਇੱਕ ਸਮਾਧ ਉਹਨਾਂ ਦੀ ਬਜ਼ੁਰਗਾਂ ਦੀ, ਉੱਥੇ ਪਾਠ ਕਰਾ ਕੇ ਜਾਂਦੇ ਸੀ, ਲੰਗਰ ਚੱਲਦਾ ਸੀ ਖੂਬ ਵਧੀਆ ਜੀ।
ਠੀਕ ਹੈ।
ਹਾਂਜੀ।
ਚਲੋ ਇਹ ਵੀ ਨਵੀਂ ਗੱਲ ਦੱਸੀ ਤੁਸੀਂ ਨਾਨਕੇ ਨਾਲ।
ਹਾਂਜੀ।
ਠੀਕ ਹੈ।
ਹਾਂਜੀ,
ਧੰਨਵਾਦ। ਕੀ ਕੀ ਨਾਮ ਨੇ ਭਾਜੀ?
ਗੁਰਜੀਤ ਸਿੰਘ ਜੀ।
ਕਿਹੜੀ ਪਾਰਟੀ ਪਸੰਦ ਲੱਗੀ ਸਾਰਿਆਂ ਚੋਂ ਫਿਰ?
ਅਸੀਂ ਤਾਂ ਆਮ ਆਦਮੀ ਨੂੰ ਪਸੰਦ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਪਹਿਲਾਂ ਕਿਹਦੇ ਨਾਲ ਸੀ?
ਪਹਿਲਾਂ ਤਾਂ ਦੇਖਦੇ ਤੇ ਜਿਹਨੂੰ ਪਾ ਦਿੰਦੇ, ਕਦੇ ਉਹਨਾਂ ਨੂੰ ਪਾਤੀ, ਕਿ ਸਾਲ ਉਹਨਾਂ ਨੂੰ ਪਾਤੀ। ਇਹ ਨਵੇਂ ਆਏ, ਇਹਨਾਂ ਨੇ ਵਧੀਆ ਕੰਮ ਕਰੇ, ਜਾਣੀ ਸਭ ਪਸੰਦ ਹੈ।
ਕੋਈ ਕੰਮ ਧਿਆਨ ਚ ਹੋਵੇ? ਬਿਜਲੀ ਬੁਜਲੀ ਦੀ ਗੱਲ ਕਰ ਰਹੇ ਹੋ?
ਹਾਂ, ਬਿਜਲੀ ਦੀ ਪਹਿਲਾਂ ਸਮੱਸਿਆ ਹੁੰਦੀ, ਹੁਣ ਤਾਂ ਬਸ ਤੁਸੀਂ ਮੰਨ ਲਓ ਵੀ ਅੱਠ ਨੌ ਘੰਟੇ ਦਾ ਲਾਈਟ ਰੈਗੂਲਰ ਆਉਂਦੇ ਆ ਜੀ ਮੋਟਰਾਂ ਮੋਟਰਾਂ ਪਰ।
ਠੀਕ ਹੈ।
ਹਾਂ।
ਤੇ ਜਿਵੇਂ ਮਤਲਬ ਘਰਾਂ ਦੀ ਬਿਜਲੀ ਦੀ ਗੱਲ ਕਰਾਂ ਮੈਂ, ਇਹਨਾਂ ਨੇ ਛੇ ਸੌ ਯੂਨਿਟ ਦੋ ਮਹੀਨੇ ਦੀ ਮੁਫਤ ਕਰੀ ਹੋਈ ਹੈ, ਉਹ ਸਹੂਲਤ ਮਿਲ ਰਹੀ ਹੈ ਤੁਹਾਨੂੰ?
ਹਾਂਜੀ, ਹਾਂ, ਮਿਲ ਰਹੀ, ਸਾਰਿਆਂ ਨੂੰ ਮਿਲਦੀ ਜੀ, ਇੱਕ ਸਾਨੂੰ ਸਭ ਸਭ। ਹਾਂ, ਨਹੀਂ ਕੋਈ ਪਤਾ ਨਹੀਂ ਜੀ ਚੱਲਦਾ, ਛੇ ਸੌ ਛੇ ਸੌ ਯੂਨਿਟ ਕੱਢਦੇ ਹੀ ਨਹੀਂ ਜੀ ਇਹ।
ਹੂੰ।
ਨਾਲੇ ਇਹ ਹਜ਼ਾਰ ਰੁਪਏ ਵੀ ਕਹਿੰਦੇ ਸੀ ਔਰਤਾਂ ਵਾਲਾ, ਤੇ ਬੱਸਾਂ ਦਾ ਕਿਰਾਇਆ ਤਾਂ ਚਲੋ ਮਾਫ ਹੈਗਾ ਹੀ ਹੈ, ਉਹ ਹਜ਼ਾਰ ਰੁਪਏ ਲੱਗਦਾ ਦੇਣਗੇ?
ਦੇਖੋ ਜੀ, ਜਾਂ ਐਲਾਨ ਕਰੇ ਵੀ ਫਿਰ ਤਾਂ ਦੇਣਗੇ ਹੀ, ਭਾਵੇਂ ਲੇਟ ਫਿਰ ਸਾਲ ਹੋਰ ਖਣ ਤੱਕ ਦੇ ਦੇਣ। ਜਿਹੜੀ ਹੁਣ ਤੱਕ ਜਿੰਨੇ ਕੰਮ ਕਰਦੇ ਆਉਂਦੇ ਆ, ਕਰੇ ਵੀ ਆ ਨਾ, ਬੋਲੇ ਵੀ ਉਹੀ ਕਰਦੇ ਆ ਜੀ।
ਨੌਕਰੀ ਨਾਕਰੀ ਮਿਲੀ ਹੈ ਪਿੰਡ ਚੋਂ ਕਿਸੇ ਨੂੰ?
ਪਿੰਡ 'ਚ ਜੀ ਨਹੀਂ ਜੀ, ਹਾਲੇ ਤਾਂ ਨਿਆਣੇ ਕੁੜੀਆਂ ਪੜ੍ਹਦੀਆਂ ਪੁੜ੍ਹਦੀਆਂ ਜੀ।
ਠੀਕ ਹੈ।
ਹਾਂ ਜੀ, ਕੋਈ ਵੀ ਐਸੇ ਕਰਦੀ ਹੈ, ਕੋਈ ਕੈਸੇ ਕੋਈ ਕੁਛ ਕਰਦੀ ਹੈ, ਕੋਰਸ ਕੋਰਸ ਕਰਦੀ ਹੈ ਜੀ ਹਾਲੇ ਨੌਕਰੀ ਨੌਕਰੀ ਵਾਲੇ।
ਠੀਕ ਹੈ। ਤੁਹਾਡੇ ਇੱਧਰੋਂ ਫਿਰ ਚੰਦੂ ਮਾਜਰਾ ਵੀ ਖੜੇ ਨੇ ਨਾ, ਤੇ ਦੂਜੀਆਂ ਪਾਰਟੀਆਂ ਦੇ ਵੀ ਖੜੇ ਨੇ, ਕਿਹੜਾ ਠੀਕ ਲੱਗਿਆ ਫਿਰ?
ਸਾਡਾ ਤਾਂ ਜੀ ਆਮ ਵਾਲਿਆਂ ਦੇ ਹੀ ਉਹ ਹੈ।
ਮਤਲਬ ਮਾਲਵਿੰਦਰ ਸਿੰਘ ਕੰਗ?
ਹਾਂਜੀ, ਆਮ ਆਦਮੀ ਕੰਮ ਜੀ।
ਠੀਕ ਹੈ।
ਹਾਂ ਜੀ।
ਉਹ ਕਿੱਦਾਂ ਦੇ ਨੇ, ਉਹਨਾਂ ਨੂੰ ਮਿਲਦੇ ਹੋ ਤੁਸੀਂ?
ਮੇਲੇ ਮੁਲੇ ਤਾਂ ਹੁਣ ਤੱਕ ਹੁਣ ਨਹੀਂ, ਇਹ ਤਾਂ ਜਿਹੜੀ ਵੋਟ ਤਾਂ ਪਾਰਟੀ ਨੂੰ ਪੈਂਦੀ ਹੁੰਦੀ ਆ ਜੀ। ਹਾਂ, ਬੰਦਾ ਬੰਦਾ ਕੋਈ ਵੀ ਕਿਸੇ ਦਾ ਵੀ ਕੋਈ ਖੜਾ ਹੋਵੇ, ਵੋਟ ਤਾਂ ਪਾਰਟੀ ਨੂੰ ਹੀ ਪੈਂਦੀ ਹੁੰਦੀ। ਵਧੀਆ ਕੰਮ ਕਰੇ ਪਾਰਟੀ ਨੂੰ, ਵਧੀਆ ਲੋਕ।
ਤੁਹਾਨੂੰ ਲੱਗਦਾ ਵੀ ਉਮੀਦਵਾਰ ਫਿਰ ਸਹੀ ਖਿਲਾ ਰਿਹਾ ਇਹਨਾਂ ਨੇ?
ਹਾਂ ਜੀ, ਸਹੀ ਖੜਾ ਹੈ, ਮੀ ਸਹੀ ਖੜਾ ਹੈ ਜੀ।
ਠੀਕ ਹੈ।
ਹਾਂ।
ਚੌਦਾਂ ਦੇ ਵਿੱਚ ਤੁਹਾਡੇ ਇੱਥੇ ਚੰਦੂ ਮਾਜਰਾ ਵੀ ਜਿੱਤੇ ਸੀ ਹਨਾ, ਹੁਣ ਮੈਨੂੰ ਲੱਗਦਾ congress ਦੇ ਚੱਲ ਰਹੇ ਨੇ ਮਨੀਸ਼ ਤਿਵਾੜੀ ਹਨਾ, ਜਿਹੜੇ ਐਮਪੀ ਨੇ ਤੁਹਾਡੇ।
ਹਾਂ ਜੀ, ਹਾਂ ਜੀ, ਹਾਂ।
ਤੇ ਚੰਦੂ ਮਾਜਰਾ ਕਿਵੇਂ ਦੇ ਨੇ, ਜਿਵੇਂ ਪਹਿਲਾਂ ਵੀ ਜਿੱਤੇ ਨੇ ਚੌਦਾਂ 'ਚ?
ਜਿਆਦਾ ਇੰਨਾ ਵੋਟਾਂ ਦਾ ਉਹੀ ਤੇ ਉਤਸ਼ਾਹ ਹੀ ਨਹੀਂ ਤੇ ਕਰਦੇ ਹੁੰਦੇ ਸੀ। ਇਹ ਤਾਂ ਹੁਣ ਨਵੀਂ ਪਾਰਟੀ ਆਈ ਹੈ, ਹਾਂ, ਬਾਜੀ ਨੂੰ ਦੇਖੇ ਉਹਨੂੰ ਪਾ ਦੇਣੀ। ਇਹ ਤਾਂ ਜਦ ਹੁਣ ਤੀ ਪਾਰਟੀ ਆ ਗਈ, ਜਦ ਤੱਕ ਕੁਛ ਉਤਸ਼ਾਹ ਵਧੇ ਗਿਆ ਜੀ ਲੋਕਾਂ ਦਾ।
ਅੱਛਾ।
ਹਾਂ ਜੀ, ਨਹੀਂ ਪਹਿਲਾਂ ਐਡੀ ਗੌਰ ਗੂਰ ਨਹੀਂ ਸੀ।
ਠੀਕ ਹੈ। ਤੇ ਉੱਪਰੋਂ ਦੱਸੋ ਵੀ ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ, ਨਰਿੰਦਰ ਮੋਦੀ ਕਿ ਡਾਕਟਰ ਮਨਮੋਹਨ ਸਿੰਘ?
ਡਾਕਟਰ ਮਨਮੋਹਨ ਸਿੰਘ ਹੋ ਜੀ।
ਉਹ ਕਿਉਂ?
ਹੁਣ ਇਹ ਕੰਮੇ ਏਕਣ ਕਰਦੇ ਆ, ਸੋਚ ਸਕਦੇ ਇਹੋ ਜਿਹੇ। ਹੁਣ ਕਿਸਾਨਾਂ ਨੂੰ ਤਾਂ ਕ- ਦੇਖੋ ਜੀ ਕਿੰਨੇ ਪਰੇਸ਼ਾਨ ਕਰਦੇ ਆ। ਪਹਿਲਾਂ ਕਿੰਨੀ ਦੇਰ ਧਰਨਾ ਰਿਹਾ ਜੀ, ਹੁਣ ਕਿੰਨਾ ਰਿਹਾ, ਹੋਰ ਬਹੁਤ ਕੁਝ ਕਰਦੇ ਜੀ ਇਹ ਤਾਂ। ਹਾਂ ਜੀ।
ਧੰਨਵਾਦ ਜੀ। ਬਾਬਾ ਜੀ ਕੀ ਨਾਮ ਤਾਂ ਦੱਸੋ ਜੀ।
ਚਲੋ ਜੀ, ਮੈਨੂੰ ਕੱਟਿਆ। ਨਾਮ ਤਾਂ ਸਿਕੰਦਰ ਸਿੰਘ ਆ।
ਗੱਲ ਨਹੀਂ ਪੁੱਛਾਂਗੇ।
ਸਿਕੰਦਰ ਸਿਕੰਦਰ।
ਪਾਰਟੀਆਂ ਦਾ ਤੁਹਾਨੂੰ ਸਾਰੀਆਂ ਦਾ ਪਤਾ ਹੈ, ਤੁਸੀਂ ਗੱਲਬਾਤ ਕਰਦੇ ਹੋ, ਬਸ ਉਹ ਦੱਸ ਦਿਓ।
ਕਿਆ ਦੱਸਾਂ ਜੀ?
ਵੀ ਕਿਹੜੀ ਠੀਕ ਲੱਗੀ ਹੈ?
ਠੀਕ ਤਾਂ ਜੀ, ਆਮ ਪਾਰਟੀ ਹੋਆ।
ਠੀਕ ਹੈ।
ਹਾਂ ਜੀ।
ਪਹਿਲਾਂ ਫਿਰ ਦੂਜੇ ਦੇਖ ਲਈਆਂ?
ਦੂਜੀਆਂ ਦੇਖੀਆਂ ਹੋਈਆਂ ਜੀ।
ਅੱਛਾ।
ਹਾਂ।
ਉਹਨਾਂ ਦੀ ਕੋਈ ਗੱਲ ਨਹੀਂ ਬਣੀ ਉਹਨਾਂ ਤੋਂ?
ਨਾ, ਕੋਈ ਗੱਲ ਨਹੀਂ ਬਣਦੀ।
ਉਹ ਕਿਉਂ?
ਗੱਲ ਕੋਈ ਬਣਦੀ ਨਹੀਂ, ਸਾਨੂੰ ਬਿਜਲੀ ਮੁਫਤ ਆ, ਕੋਈ ਬਿੱਲ ਨਹੀਂ ਦੇਣਾ, ਕੋਈ ਕੁਛ ਨਹੀਂ ਕਰਨਾ।
ਠੀਕ ਹੈ।
ਹਾਂ।
ਉਹਨਾਂ ਨੇ ਫਿਰ ਕੁਝ ਕਰਿਆ ਵਾ? ਬਸ ਉਹ ਤਾਂ ਸੱਤਰ ਪਝੱਤਰ ਸਾਲਾਂ ਤੋਂ ਚੱਲੇ ਆ ਰਹੇ ਸੀਗੇ, ਉਹਨਾਂ ਨੇ ਕੁਝ ਵੀ ਨਹੀਂ ਕਰਿਆ ਫਿਰ?
ਉਹਨਾਂ ਨੇ ਕੀ ਕਰਨਾ, ਉਹਦਾ ਆਪ ਖਾ ਗਏ ਬਸ। ਹਾਂ, ਉਹਨਾਂ ਨੇ ਕੁਛ ਨਹੀਂ ਕਰਿਆ।
ਪੰਜਾਬੀ ਦੇ ਵਿੱਚ ਸਾਡੇ ਕੋਲ ਪੰਜ ਸਾਲ ਤੁਸੀਂ ਨਾ, ਪੰਜ ਸਾਨੂੰ ਦੇ ਦਿਓ।
ਹਾਂ, ਸਾਡੇ ਕੋਲ ਤਾਂ ਆਹੀ ਕੁਛ ਆ। ਹਾਂ, ਸਰਪੰਚ ਕੋਲ ਕਰ ਲਓ ਜੀ ਹੁਣ। ਹਾਂ।
ਨਹੀਂ ਉਹ ਤਾਂ ਕੋਈ ਗੱਲ ਨਹੀਂ। ਤੇ ਫਿਰ ਜਿਵੇਂ ਮੰਨ ਲਓ ਬਿਜਲੀ ਬੁਜਲੀ ਆ ਮੋਟਰਾਂ ਦੀ, ਉਹ ਆ ਰਹੀ ਹੈ?
ਮੋਟਰਾਂ ਦੀ ਆਉਂਦੀ ਹੈ ਜੀ, ਹਾਂ, ਹੁਣ ਵੀ ਚੱਲਦੀਆਂ ਜੀ ਮੋਟਰਾਂ, ਸਭ ਵਧੀਆ ਆਈ ਹੋਈ ਪੰਜ ਵਜੇ ਦੀ। ਹਾਂ।
ਅੱਜ ਜਿਵੇਂ akalidal ਵਾਲੇ ਨੇ, ਉਹ ਕਹਿੰਦੇ ਵੀ ਭਗਵੰਤ ਮਾਨ ਨੇ ਪੰਜਾਬ ਖਤਰੇ 'ਚ ਪਾਤਾ ਹੋਇਆ ਹੈ।
ਭਗਵੰਤ ਮਾਨ ਨੇ ਜੀ ਕਾਹਦਾ ਪਤਾ, ਭਗਵਾਨ ਨੇ ਤਾਂ ਵਧੀਆ ਕਰਿਆ।
ਉਹ ਕਹਿ ਰਹੇ ਨੇ Sukhbirbadal.
ਉਹ ਤਾਂ ਕਹਿਣੇ ਨੂੰ ਤਾਂ ਕੁਛ ਕਹੀ ਜਾਵੇ। ਹਾਂ, ਉਹਦੇ ਨਾਲ ਤੇ ਛੇ ਘੰਟੇ ਬਿਜਲੀ ਆਉਂਦੀ ਸਾਨੂੰ, akalidal ਹੁੰਦਾ ਤਾਂ ਯਾਰ।
ਫਿਰ ਪੰਜਾਬ 'ਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ ਐਤਕੀ ਤੇਰਾਂ 'ਚੋਂ?
ਆਮ ਪਾਰਟੀ।
ਕਿੰਨੀਆਂ ਕੁ?
ਮੈਂ ਕਹਿੰਦਾ ਜੀ ਦ- ਦਸ ਵੀ ਲੈ ਜੂ, ਦਸ ਤੋਂ ਵੀ ਜ਼ਿਆਦਾ ਲੈ ਜੂ।
ਅੱਛਾ, ਬਾਕੀ ਫਿਰ ਰਹਿ ਗਈਆਂ ਜਿਹੜੀਆਂ ਉਹ ਕਿਹਨੂੰ?
ਉਹ ਦੇਖੀ ਜਾਓ ਹੁਣ ਕਿਹਨੂੰ ਕਿਹਨੂੰ।
ਅੱਛਾ, akalidal ਤੇ bjp ਨੂੰ ਦੱਸੋ ਕਿੰਨੀਆਂ ਕੁ ਮਿਲ ਜਾਣਗੀਆਂ?
ਇਹਨਾਂ ਨੂੰ ਮਿਲ ਜੂ ਇੱਕ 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 ਮਿਲ ਜੂ ਜੇ ਮਿਲਣੀ ਹੋਈ ਤਾਂ।
ਇੱਕ ਇੱਕ ਖੁਸ਼ ਕਰ ਦੋਗੇ।
ਹਾਂ।
ਕੀ ਨਾਮ ਨੇ ਭਾਜੀ?
ਅਜੀਤ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ?
ਆਮ ਆਦਮੀ।
ਅੱਛਾ, ਉਹ ਕਿਉਂ?
ਵਧੀਆ ਬੰਦੇ ਆ, ਕੰਮ ਕਰਦੇ ਆ ਵਧੀਆ।
ਹੂੰ ਮਤਲਬ ਜ਼ਿਆਦਾ ਝੁਕਾਅ ਇੱਧਰ ਨੂੰ ਹੀ ਹੋ ਗਿਆ ਨਾ ਤੁਹਾਡੇ, ਸਾਰੇ ਲੋਕ ਇੱਧਰ ਨੂੰ ਕਹਿ ਰਹੇ ਨੇ ਫਿਰ।
ਹਾਂਜੀ। ਨਹੀਂ, ਸਾਡੇ ਉਰੇ ਪਹਿਲਾਂ congress ਦਾ ਝੁ ਝੁਕਾਅ ਤਾਂ ਜ਼ਿਆਦਾ।
ਅੱਛਾ।
ਹਾਂ, ਹੁਣ ਤਾਂ ਜਦ ਤੇ ਬਦਲਾਅ ਕੰਨੀ ਹੋ ਗਈ ਦੁਨੀਆ, ਹਰੇਕ ਪਿੰਡ ਪਿੰਡ ਜਾਣੀ ਇਹੀ ਅਸੂਲ ਬਣ ਗਿਆ ਵੀ ਅਲੱਗ ਤੇ ਬੰਦਾ ਹੁਣ ਚੁਣਨਾ।
ਹੂੰ ਤੁਸੀਂ ਮਤਲਬ ਖੁਸ਼ ਹੋ ਇਹਨਾਂ ਤੋਂ?
ਹਾਂਜੀ। ਹਾਂਜੀ ਹਾਂ, ਸਾਡੇ ਹੱਕ 'ਚ ਸਾਰਾ ਕੁਝ ਇਹਨਾਂ ਦਾ।
ਠੀਕ ਹੈ। ਹਾਂ, ਕਈ ਲੋਕ ਕਹਿੰਦੇ ਨੇ ਵੀ ਹਜ਼ਾਰ ਰੁਪਇਆ ਕਹਿੰਦੇ ਸੀ, ਉਹ ਵੀ ਨਹੀਂ ਦਿੱਤਾ, ਬੁਢਾਪਾ ਪੈਨਸ਼ਨ ਵੀ ਪੱਚੀ ਸੌ ਨਹੀਂ ਕਰੀ, ਕਈ ਨਾਰਾਜ਼ ਵੀ ਨੇ ਇਹਨਾਂ ਤੋਂ, ਪਰ ਕਰਨਗੇ?
ਹੂੰ। ਨਹੀਂ, ਕੋਈ ਨਾਰਾਜ਼ ਨਹੀਂ। ਦੇਖੋ, ਹੁਣ ਇਹਨੂੰ ਢਾਈ ਸਾਲ ਹੋਏ ਆ, ਢਾਈ ਸਾਲ ਦੇ ਵਿੱਚ ਸੱਤਰ ਸਾਲ ਦਾ ਗੰਦ ਪਿਆ ਹੋਇਆ ਥੋੜ੍ਹਾ ਨਿਕਲ ਜੂਗਾ।
ਹੂੰ ਨਹੀਂ, ਪਹਿਲਾਂ ਕੁਝ ਵੀ ਨਹੀਂ ਹੋਇਆ ਪਿੰਡ 'ਚ ਤੁਹਾਡੇ?
ਪਹਿਲਾਂ ਕੁਝ ਵੀ ਨਹੀਂ ਕਰਿਆ ਇਹਨਾਂ ਨੇ। ਕਿਆ ਢਾਈ ਸੌ ਰੁਪਏ ਪੈਨਸ਼ਨ ਹੁੰਦੀ ਸੀ ਇਹਨਾਂ ਦੇ ਬਾਦਲਾਂ ਦੇ ਟਾਈਮ 'ਚ, ਕਿਆ ਹੁੰਦਾ ਤਾ ਉਹ?
ਹਾਂ, ਠੀਕ ਹੈ।
ਹੁਣ ਤਿੰਨ ਸੌ ਸਾਢੇ ਤਿੰਨ ਸੌ ਦਾ ਦੇਸੀ ਦੀ ਬੋਤਲ ਹੋਈ ਹੋਈ ਆ। ਹੂੰ।
ਉਹਨੇ ਦੀ ਤਾਂ ਫਿਰ ਇੱਕ ਬੋਤਲ ਹੀ ਆਉਣੀ ਆ ਨਾ ਮਹੀਨਾ,
ਹਾਂ, ਇੱਕ ਬੋਤਲ ਉਹ ਪੀ ਕੇ ਸਾਰਾ, ਇੱਕ ਬੋਤਲ ਪੀਣਾ ਤਾਂ ਘਰਾਂ ਤੀਵੀਂ ਲੜੀ ਜਾਂਦੀ ਤੀਆਂ।
ਇੱਕ ਇੱਕ ਢੱਕਣ ਕਰਕੇ ਫਿਰ ਮਹੀਨਾ ਨਿਕਲਣਾ।
ਹੂੰ, ਨਿਕਲ ਜਾਂਦਾ ਜੀ।
ਠੀਕ ਹੈ।
ਹਾਂ ਜੀ।
ਤੇ ਜਿਵੇਂ ਮਤਲਬ ਤੁਹਾਡੇ ਇੱਥੇ ਹੁਣ ਖੜੇ ਨੇ ਚੋਣ ਮੈਦਾਨ ਦੇ ਵਿੱਚ, ਫਿਰ ਮਾਲਵਿੰਦਰ ਕੰਗ ਨੇ, ਉਹ ਠੀਕ ਨੇ ਫਿਰ?
ਵਧੀਆ ਬੰਦੇ ਜੀ, ਹਾਂ ਜੀ, ਵਿਚਰਨੇ ਵਾਲੇ ਬੰਦੇ ਆ ਪਬਲਿਕ 'ਚ।
ਹੂੰ ਹੂੰ ਤੁਸੀਂ ਦੱਸੇ ਦੱਸ ਰਹੇ ਵੀ ਚਰਨਜੀਤ Channi ਦੇ ਉਰੇ ਨਾਲ ਆਪਣੇ ਸਹੁਰੇ ਨੇ ਨਾ ਉਰੇ, ਨਾਨਕੇ, ਸੌਰੀ ਨਾਨਕੇ ਨੇ, ਤੇ ਉਹ ਕਿੰਨਾ ਕਿੰਨੀ ਕੁ ਦੇਰ ਬਾਅਦ ਗੇੜਾ ਮਾਰਦੇ ਨੇ ਉਰੇ?
ਨਹੀਂ, ਪਹਿਲਾਂ ਐਮ ਐਲ ਏ ਰਹੇ ਜਦ ਤਾਂ ਜਿਵੇਂ ਸੱਦ ਲਾ ਭਾਵੇਂ ਚਾਹੇ ਹਫ਼ਤੇ ਬਾਅਦ ਸੱਦ ਲਾ, ਦਸ ਦਿਨ ਬਾਅਦ ਸੱਦ ਲਾ, ਆ ਜਾਂਦੇ ਸੀ। ਜਦ ਤੇ ਮੰਤਰੀ ਬਣੇ ਆ ਫਿਰ ਇੱਕ ਗੇੜਾ ਲਾਇਆ, ਉਹਦੇ ਬਾਅਦ ਨਹੀਂ ਆਏ ਹੈਗੇ।
ਠੀਕ ਹੈ। ਅੱਛਾ, ਉਹ ਉਹ ਕਿਵੇਂ ਸੀਗੇ?
ਹਾਂਜੀ, ਉਹ ਵੀ ਵੋਟਾਂ ਟਾਈਮ ਆਏ।
ਹੁਣ ਜਲੰਧਰ ਤੋਂ ਚੋਣ ਲੜ ਰਹੇ ਨੇ, ਉਹ ਠੀਕ ਨੇ? ਇੱਥੋਂ ਕਿਉਂ ਨਹੀਂ ਲੜ ਰਹੇ? ਨਾਲੇ ਲੋਕਾਂ ਦਾ ਝੁਕਾਅ ਇੱਧਰ ਵੀ ਹੈਗਾ ਉਹਨਾਂ ਵੱਲ।
ਨਹੀਂ, ਜਦੋਂ ਉਹਨਾਂ ਦੀ ਸਰਕਾਰ ਤੇ ਜਦੋਂ ਕੰਮ ਕਰਦੇ ਸੀ, ਹੁਣ ਉਹਨਾਂ ਦੇ ਹੱਥ ਪੱਲੇ ਵੀ ਕੁਛ ਨਹੀਂ ਹੈਗਾ, ਉਹ ਵੀ ਕਿਆ ਕਰਨ ਹੁਣ।
ਠੀਕ ਹੈ। ਹਾਂ, ਉਦੋਂ ਕਰਿਆ ਜਦੋਂ ਮੰਤਰੀ ਸੀ ਕੰਮ ਇਹ?
ਚਲੋ ਕਰੇ ਆ ਵਧੀਆ ਕੰਮ, ਚਮਕੌਰ ਦਾ ਵਧੀਆ ਕੰਮ ਕਰਿਆ, ਸਵਾਰਤਾ ਬਹੁਤ ਕੰਮ ਬਣਾ ਤਾ ਜੀ ਚਮਕੌਰ ਸਾਹਿਬ।
ਹਾਂ, ਇੱਕ ਅੰਮ੍ਰਿਤਪਾਲ ਨੂੰ ਜਾਣਦੇ ਹੋ?
ਹਾਂ ਜੀ।
ਜੇਲ੍ਹ ਚੋਂ ਜਿਹੜਾ ਚੋਣ ਲੜ ਰਿਹਾ ਖਡੂਰ ਸਾਹਿਬ ਤੋਂ।
ਦੇਖੋ ਜੀ, ਅਸੀਂ ਤਾਂ ਹੁਣ ਮੋਬਾਇਲ 'ਤੇ ਦੇਖਦੇ ਫੋਟੋ, ਊਂ ਅਸੀਂ ਉਹਨਾਂ ਕੋਲ ਥੋੜ੍ਹਾ ਜਾਣਦੇ ਵੀ ਕਿਵੇਂ ਦਾ ਬੰਦਾ ਕਿਵੇਂ।
ਨਹੀਂ, ਉਂਝ ਨਾਮ ਸੁਣਿਆ ਹੋਣਾ ਤੁਸੀਂ।
ਹਾਂ, ਨਾਮ ਸੁਣਿਆ ਹਾਂਜੀ।
ਠੀਕ ਹੈ, ਉਹ ਚੋਣ ਲੜ ਰਿਹਾ, ਕੁਝ ਬਣੂਗਾ ਅੰਮ੍ਰਿਤਪਾਲ ਦਾ?
ਨਹੀਂ, ਐਂ ਤਾਂ ਹੁਣ ਸਿੱਧੂ ਮੂਸੇਵਾਲੇ ਦੇ ਮਗਰ ਬਹੁਤ ਦੁਨੀਆ ਭੱਜੀ ਨੱਠੀ ਫਿਰਦੀ ਸੀ, ਬਣਿਆ ਤਾਂ ਉਹ ਵੀ ਨਹੀਂ ਹੈਗਾ। ਇਹ ਵੀ ਇਹਦਾ ਵੀ ਮੁਸ਼ਕਿਲ ਆ,
ਜਿੱਤਿਆ ਨਹੀਂ। ਹਾਂ। ਹੂੰ ਸਿਮਰਨਜੀਤ ਮਾਨ ਨੂੰ ਤਾਂ ਜਾਣਦੇ ਹੋਣੇ ਹਨਾ, ਉਹਨਾਂ ਦੀ ਬਣੂ ਗੱਲ ਐਤਕੀ? ਪਹਿਲਾਂ ਤਾਂ ਜਿੱਤ ਗਏ ਸੀਗੇ।
ਇਹ ਵੀ ਮੁਸ਼ਕਿਲ ਹੈ ਨਾ।
ਹਾਂ, ਠੀਕ ਹੈ।
ਹਾਂਜੀ।
ਤੇ ਇਹ ਦੱਸੋ ਵੀ ਪੰਥ ਨੂੰ ਖਤਰਾ ਹੈਗਾ ਕੋਈ, ਜਿਵੇਂ Sukhbirbadal ਹੁਣੀ ਕਹਿ ਰਹੇ ਨੇ ਹੁਣ?
ਇਹਨਾਂ ਨੂੰ ਤਾਂ ਖਤਰਾ ਪੂਰਾ ਹੀ, ਇਹਨਾਂ ਨੇ ਕਿਸੇ ਦੇ ਕਾਂਡ ਕਰਾਏ ਨੇ, ਇੱਕ ਇੱਕ ਦੇ ਇਹਦੇ ਦੋ ਵੋਟਾਂ ਦਾ ਲੈ ਕੇ ਵੀ ਨਹੀਂ ਹੈਗੇ।
ਹੂੰ ਇਹ ਨਾਰਾਜ਼ਗੀ ਕਿਉਂ ਹੈ akalidal ਦੇ ਪ੍ਰਤੀ ਲੋਕਾਂ 'ਚ?
ਨਹੀਂ, ਕਿਸੇ ਦੇ ਕੰਮ ਕਰਾਏ ਇਹਨਾਂ ਨੇ, ਬਰਗਾੜੀ ਬਰੂੜੀ ਜਾਂ ਬੇਅਦਬੀ ਵਾਲੇ।
ਬੇਅਦਬੀ ਦੀ ਗੱਲ ਕਰ ਰਹੇ ਹੋ?
ਹਾਂ,
ਹੋਰ
ਹੋਰ ਕੰਮ ਕੋਈ ਚੱਜ ਤਾਂ ਕਰੇ ਨਹੀਂ ਇਹਨਾਂ ਨੇ।
ਉਹ ਕਹਿੰਦੇ ਵੀ ਜਿਹੜੇ ਕੰਮ ਸਾਰੇ ਪਿੰਡਾਂ 'ਚ ਮੰਡੀਆਂ ਮੁੰਡੀਆਂ ਸਾਰੇ ਮੇਰੇ ਪਿਤਾ ਜੀ ਨੇ ਬਣਵਾਈਆਂ ਨੇ।
ਮੰਡੀਆਂ ਹੁਣ ਇਹਨਾਂ ਦੇ ਟਾਈਮ ਥੋੜ੍ਹਾ ਬਣੀਆਂ ਮੰਡੀਆਂ ਤਾਂ ਆਦੀ ਬਣੀ ਹੋਈਆਂ, ਜਦ ਤਾਂ ਕਾਂ- congress ਵੀ ਲੱਗ ਗਈ ਪੰਦਰਾਂ ਵੀਹ ਸਾਲ ਇਕੱਠੇ ਲੱਗ ਗਈ ਜਦ।
ਤੇ ਕਿੰਨੀਆਂ ਕੁ- ਕਿਹੜੀ ਵੱਧ ਪਾਰਟੀ ਸੀਟਾਂ ਲੈ ਜੂ punjab 'ਚੋਂ?
ਝਾੜੂ ਲਿਜਾਊਗਾ ਦਸ ਤੋਂ ਗਿਆਰਾਂ।
ਕਿੰਨੀਆਂ ਕੁ? ਠੀਕ ਹੈ, ਧੰਨਵਾਦ। ਅ, ਅੰਕਲ ਜੀ, ਕੀ ਨਾਮ ਹੈ ਜੀ?
ਜਗਤਾਰ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਲੱਗੀ ਪਸੰਦ ਫਿਰ?
ਝਾੜੂ ਆ ਜੀ।
ਉਹ ਕਿਉਂ?
ਬਸ ਅਸੀਂ ਪਿੱਛੇ ਵੀ ਝਾੜੂ ਨੂੰ ਪਾਈ ਤੀ, ਐਤਕੀ ਵੋਟ ਝਾੜੂ ਨੂੰ ਪਾਉਣੀ ਜੀ।
ਠੀਕ ਹੈ, ਖੁਸ਼ ਹੋ?
ਹਾਂਜੀ।
ਵਧੀਆ ਕੰਮ ਕਰਦੇ ਆ, ਵਧੀਆ ਬਿਜਲੀ ਆਉਂਦੀ ਹੈ।
ਵੀ ਕੋਈ ਇਦਾਂ ਦਾ ਕੰਮ ਦੱਸੋ ਵੀ ਜਿਹੜਾ ਪਿੱਛੇ ਵਾਲਿਆਂ ਨੇ ਨਹੀਂ ਕਰਿਆ, ਇਹਨਾਂ ਨੇ ਕਰਤਾ, ਵੀ ਤੁਸੀਂ ਇੱਧਰ ਨੂੰ ਫਿਰ ਹੋਗੇ।
ਲੇਕਿਨ ਬਿਜਲੀ ਬਿੱਲ ਬੁੱਲ ਮਾਫ ਹੈ, ਦੋ ਸਾਲ ਹੋ ਗਏ ਬਿੱਲ ਦਿੱਤੇ ਹੀ ਨਹੀਂ ਕਦੇ ਮੀਟਰਾਂ ਦੇ।
ਅੱਛਾ, ਇਹ ਵੀ ਬਹੁਤ ਹੈ।
ਹਾਂ ਜੀ, ਹਾਂ ਜੀ, ਹਾਂ। ਨਹੀਂ, ਬਿੱਲ ਚੜੇ ਮਹੀਨੇ ਆ ਹੀ ਜਾਂਦਾ, ਮਹੀਨਾ ਤਾਂ ਉਹੀ ਆ ਜਾਂਦਾ ਜੀ।
ਪਹਿਲਾਂ ਕਿੱਧਰ ਸੀ ਤੁਸੀਂ ਇਸ ਤੋਂ ਪਹਿਲਾਂ?
ਪਹਿਲਾਂ congress ਨੂੰ ਵੋਟ ਪਾਈਆਂ ਦੋ ਵਾਰੀ, ਹੂੰ, Channi ਨੂੰ ਪਾਉਂਦੇ ਰਹੇ ਹਾਂ।
ਹੂੰ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਜ਼ਿਆਦਾਤਰ ਲੋਕ ਇੱਧਰ ਨੂੰ ਨੇ, ਜਿਵੇਂ ਸੱਥ 'ਚ ਜਿੰਨੇ ਬੈਠੇ ਨੇ ਸਾਰੇ ਫਿਰ?
ਸਾਰੇ ਜ਼ਿਆਦਾ ਝਾੜੂ ਝਾੜੂ ਵੀ ਨਹੀਂ ਨੂੰ ਆ ਸਾਡੇ ਤਾਂ।
ਅੱਛਾ,
ਹਾਂ, ਜਿੱਧਰ ਨੂੰ ਗਿਰਦੇ ਆ ਸਾਰੇ ਹੀ ਪ- ਸਲਾਹ ਕਰਕੇ ਇੱਕ ਪਾਸੇ ਨੂੰ ਪਾਉਂਦੇ ਫਿਰ ਵੋਟ।
ਸਾਰਾ ਪਿੰਡ ਉਧਰ ਹੀ ਉਧਰ ਜਾਂਦਾ ਹੈ।
ਹਾਂ ਜੀ ਹਾਂ, ਹਾਂ ਜੀ ਹਾਂ, ਸਲਾਹ ਕਰਕੇ ਹੀ ਪਾਉਂਦੇ ਵੀ ਫਲਾਣੇ ਨੂੰ ਪਾਉਣੀ ਹੈ।
ਠੀਕ ਹੈ, ਫਿਰ ਪਹਿਲਾਂ ਕਿਹਦੇ ਕਿਹਦੇ ਨਾਲ ਚੱਲੇ, akalidal ਨਾਲ ਕਿ congress ਨਾਲ?
ਪਹਿਲਾਂ ਅਕਾਲੀਆਂ ਨਾਲ ਵੀ ਤੇ ਪਹਿਲਾਂ ਦਸ ਪੰਦਰਾਂ ਸਾਲ ਪਹਿਲਾਂ, ਫਿਰ ਫਿਰ congress ਕਿੰਨੀ ਆ ਗਏ ਤੇ ਜੀ।
ਅੱਛਾ, ਉਧਰ ਗੱਲ ਨਹੀਂ ਬਣੀ?
ਨਾ, ਉੱਧਰ ਨਹੀਂ ਬਣੀ ਜੀ।
ਉਹ ਕਿਉਂ?
ਉਹ ਕੰਮ ਕੁੰਮ ਘੱਟੇ ਕਰਦੇ ਤੇ ਜੀ।
ਠੀਕ ਹੈ, ਉਹ ਕਹਿੰਦੇ ਕੰਮ ਹੀ ਸਾਰੇ ਅਸੀਂ ਕਰੇ ਹੋਏ ਨੇ।
ਹਾਂ ਜੀ। ਨਹੀਂ ਨਹੀਂ, ਘੱਟੇ ਕਰਦੇ ਤੇ, ਪੈਸੇ ਨਹੀਂ ਤੇ ਆਉਂਦੇ ਗੰਨੇ ਦੇ ਦੋ ਦੋ ਸਾਲ, ਪੇਮੈਂਟਾਂ ਨਹੀਂ ਤੇ ਆਉਂਦੀਆਂ। ਹੁਣ ਝਾੜੂ ਵਾਲੇ ਪੇਮੈਂਟ ਨਾਲ ਦੀ ਨਾਲ ਪਾਉਂਦੇ ਆ, ਫਸਲ ਵੇਚ ਕੇ ਘਰਾਂ ਨਹੀਂ ਆਉਂਦੇ, ਪੈਸੇ ਜਦੇ ਆ ਜਾਂਦੇ ਆ।
ਅੱਛਾ,
ਹੂੰ।
ਮਤਲਬ ਖਾਤਿਆਂ ਦੇ ਵਿੱਚ ਨਾਲ ਦੀ ਨਾਲ ਆ ਜਾਂਦੇ ਨੇ ਜਿਵੇਂ ਕਹਿੰਦੇ ਨੇ?
ਹਾਂ ਜੀ ਹਾਂ, ਨਾਲ ਦੀ ਨਾਲ ਆ ਜਾਂਦੇ ਹਾਂ।
ਠੀਕ ਹੈ, ਮੰਡੀ 'ਚ ਕੋਈ ਦਿੱਕਤ ਆਈ ਹੈ ਐਤਕੀ?
ਨਾ, ਕੋਈ ਨਹੀਂ ਆਈ ਦਿੱਕਤ ਜੀ। ਹਾਂ ਜੀ, ਹਾਂ ਜੀ।
ਠੀਕ ਹੈ, ਧੰਨਵਾਦ ਜੀ। ਬਾਬਾ ਜੀ, ਨਾਮ ਤਾਂ ਦੱਸ ਦਿਓ ਜੀ।
ਨਾਮ ਮੇਰਾ ਸੇਵਾ ਸਿੰਘ।
ਤੁਸੀਂ ਵੀ ਦੱਸ ਦਿਓ ਪਾਰਟੀ ਕਿਹੜੀ ਚੰਗੀ ਲੱਗੀ।
ਪਾਰਟੀ ਇਹੀ ਹੈ ਚੰਨੂ ਹੈ, ਕਹਿੰਦੇ ਇੱਕ ਪਾਸੇ।
ਸਾਰੇ ਇਕੱਠੇ ਹੋਈ?
ਹਾਂ ਹਾਂ, ਇਕੱਠੇ ਹੀ, ਇੱਕ ਪਾਸੇ ਹੀ ਹੈ ਸਭ।
ਅੱਛਾ, ਪੱਕੀ ਰਾਏ ਬਣਾਈ ਬੈਠੇ ਹੋ ਹੈਂ?
ਕੀ ਪੱਕੀ, ਜਿੱਧਰ ਗਿਰਨਾ ਸਭ ਨੇ ਇੱਕ ਪਾਸੇ ਹੀ ਗਿਰਨਾ।
ਠੀਕ ਹੈ, ਅੱਗੋਂ ਫਿਰ ਲੱਗਦੀ ਹੈ ਉਮੀਦ ਤੁਹਾਡੇ ਆਪਣੇ ਐਮਪੀ ਤੋਂ, ਜੇ ਜਿਹੜਾ ਵੀ ਜਿੱਤਦਾ ਤੁਹਾਡਾ?
ਹਾਂ ਹਾਂ, ਜਿੱਤਦਾ।
ਠੀਕ ਹੈ, ਪਹਿਲਾਂ ਜਿਹੜੇ ਐਮਪੀ ਜਿੱਤਦੇ ਸੀ ਆਉਂਦੇ ਸੀ ਇੱਥੇ ਪਿੰਡ 'ਚ?
ਆਉਂਦਾ ਤਾਂ Channi ਤਾਂ ਉਰੇ ਨਾਨਕੇ ਆਉਂਦੇ ਹੀ ਰਹਿੰਦੇ।
ਠੀਕ ਹੈ, ਮਨੀਸ਼ ਤਿਵਾੜੀ?
ਉਹ ਉਹ ਤਾਂ ਇੱਕ ਅੱਧੀ ਵਾਰ ਆਇਆ, ਉਹ ਨਹੀਂ ਆਇਆ।
ਠੀਕ ਹੈ, ਧੰਨਵਾਦ ਜੀ।
ਹਾਂ।
ਤਾਂ ਵੱਖ-ਵੱਖ ਲੋਕਾਂ ਦੇ ਵੱਲੋਂ ਆਪਣੀ ਆਪਣੀ ਰਾਏ ਹੈ ਜਿਹੜੀ ਉਹ ਰੱਖੀ ਗਈ ਹੈ ਕਿ ਕਿਹੜੀ ਕਿਹੜੀ ਪਾਰਟੀ ਪਸੰਦ ਹੈ ਤੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋਏ ਨੇ, ਕਿਸ ਵੇਲੇ ਕਿਸ ਤੋਂ ਉਮੀਦ ਹੈ, ਉਹ ਲੋਕਾਂ ਨੇ ਆਪਣੀ ਗੱਲਬਾਤ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Shri Anandpur Sahib.